ਗੱਲ ਸਾਨੂੰ ਸਮਝਣੀ ਚਾਹੀਦੀ ਹੈ ਕੌਮੀ ਤੌਰ ਤੇ ਵੀ ਕਿ ਸਿਆਸਤ ਬਾਰੇ ਇੱਕ ਕੋਟ ਕੀਤੀ ਜਾਂਦੀ ਹੈ ਕਿ ਵੀ "There are no permanent friends or foes, only permanent are interests." ਇਹ ਗੱਲ ਅਮਰੀਕਾ ਦੇ ਹਵਾਲੇ ਨਾਲ ਹੋਏ, ਕੈਨੇਡਾ ਦਾ ਇਹ ਫੈਸਲਾ G7 ਦੇ ਵਿੱਚ ਮੋਦੀ ਨੂੰ ਇਨਵਾਈਟ ਕਰਨਾ, ਕਿਉਂਕਿ ਮੇਰਾ ਮੱਥਾ ਉਦੋਂ ਹੀ ਠਣਕਿਆ ਸੀ ਜਦੋਂ ਅਨੀਤਾ ਆਨੰਦ ਨੇ ਐਸ ਜੈਸ਼ੰਕਰ ਦੇ ਨਾਲ ਕਮਿਊਨੀਕੇਸ਼ਨ ਖੋਲ੍ਹੀ ਸੀ।
ਜੀ, ਜੀ, ਜੀ।
ਇੱਕ ਗੱਲ ਦਾ ਧਿਆਨ ਰਹੇ ਵੀ ਕੈਨੇਡਾ ਦੇ ਵਿੱਚ ਇਕਨੋਮੀ ਕਾਫੀ ਡਾਊਨ ਸਲਾਈਡ ਹੈ। ਅਮਰੀਕਾ ਜਿਹੜਾ ਸਭ ਤੋਂ ਵੱਡਾ ਐਲਾਈ ਸੀ, ਉਹਨੇ ਵੀ ਪਿੱਠ ਦਿਖਾਈ ਹੋਈ ਹੈ, ਅਜੇ ਟੈਰਿਫ ਵਾਰ ਚੱਲ ਰਹੀ ਹੈ। ਤੇ ਕਾਰਨੀ ਕੋਈ ਪੋਲੀਟੀਸ਼ੀਅਨ ਨਹੀਂ ਹੈ, ਉਹ ਇੱਕ ਬੈਂਕਰ ਹੈ। ਉਹਨੇ ਇਹ ਫੈਸਲਾ ਬੇਸ਼ੱਕ ਇਹਨਾਂ ਨੂੰ ਬਹੁਤ ਮਹਿੰਗਾ ਪਏਗਾ, ਲਿਬਰਲ ਪਾਰਟੀ ਨੂੰ ਵੀ ਮਹਿੰਗਾ ਪਏਗਾ। ਆਲਰੇਡੀ ਜਿਹੜੇ ਉਹਨਾਂ ਦੇ ਕੁਝ ਪਾਰਲੀਮੈਂਟੇਰੀਅਨ ਨੇ, ਉਹਨਾਂ ਨੇ ਡਿਸੈਂਟ ਦਿੱਤਾ ਹੈ। ਆਲਰੇਡੀ RCMP ਦੀ ਜਿਹੜੀ ਇਨਵੈਸਟੀਗੇਸ਼ਨ ਹੈ, ਔਰ ਇਸ ਵੇਲੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਚਰਚਾ ਹੈ, ਕਿਉਂਕਿ ਕੈਨੇਡਾ ਇੱਕ ਹਿਊਮਨ ਰਾਈਟਸ ਦਾ ਝੰਡਾ ਬਰਦਾਰ ਮੁਲਕ ਹੈ। ਉਹ ਮਾਈਨਸ ਦਾ ਇਸ਼ੂ ਹੋਏ, ਕੈਨੇਡਾ ਨਿਊਕਲੀਅਰ ਪਾਵਰ ਨਹੀਂ ਹੈ। ਰਾਦਰ ਜਦੋਂ ਇੰਡੀਆ ਨੇ 1974 ਦੇ ਵਿੱਚ ਐਟੋਮਿਕ ਬੰਬ ਟੈਸਟ ਕੀਤਾ ਸੀ, ਕੈਨੇਡਾ ਨੇ ਪਾਬੰਦੀਆਂ ਲਾ ਦਿੱਤੀਆਂ ਸੀ।
ਜੀ, ਜੀ।
ਸੋ ਇਹਦੇ ਬਾਵਜੂਦ ਕਿ ਇੰਡੀਆ ਨੇ ਉਹਨਾਂ ਦੀ ਨੈਸ਼ਨਲ ਸੋਵਰਨਿਟੀ ਵਾਇਲੇਟ ਕੀਤੀ, ਛੇ ਉਹਨਾਂ ਦੇ ਟਾਪ ਡਿਪਲੋਮੈਟ, ਇਸੇ ਹੀ ਲਿਬਰਲ ਪਾਰਟੀ ਦੇ ਸਾਬਕਾ ਪ੍ਰਾਈਮ ਮਿਨਿਸਟਰ ਨੇ ਪਰਸੋਨਾ ਨਾਨ ਗ੍ਰੈਟਾ ਐਲਾਨੇ, ਇਸ ਕਿਸਮ ਦਾ ਫੈਸਲਾ ਇਹ ਸ਼ਰਮਨਾਕ ਹੈ। ਮੈਨੂੰ ਲੱਗਦਾ ਹੈ ਵੀ